ਜੇ ਤੁਸੀਂ ਪਿਛਲੇ ਕੁਝ ਘੰਟਿਆਂ ਦੇ ਵਿੱਚ india ਤੇ pakistan ਦੀ ਲੜਾਈ ਦੇ ਨਾਲ ਰਿਲੇਟਡ ਕੋਈ ਵੀ ਨਿਊਜ਼ ਇੰਟਰਨੈਟ ਦੇ ਉੱਪਰ ਜਾਂ ਯੂਟਿਊਬ ਦੇ ਉੱਪਰ ਸੁਣੀ ਹੋਊਗੀ ਜਾਂ ਸੁਣਨ ਦੇ ਲਈ ਸਰਚ ਕੀਤੀ ਹੋਊਗੀ, ਤਾਂ ਸਭ ਤੋਂ ਵੱਡੀ ਨਿਊਜ਼ ਜਿਹੜੀ ਨਿਕਲ ਕੇ ਆ ਰਹੀ ਆ, ਉਹ ਹੈਗੀ ਆ pakistan ਦੇ ਕਿਰਾਨਾ ਹਿਲਸ ਦੇ ਬਿਲਕੁਲ ਉੱਪਰ ਸਥਿਤ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਨਿਊਕਲੀਅਰ ਸਟੋਰੇਜ ਹਾਊਸ ਆ, ਉੱਥੋਂ ਨਿਊਕਲੀਅਰ ਗੈਸ ਦੇ ਰਿਸਣ ਦੀ। ਬਹੁਤ ਸਾਰੇ ਵੀਡੀਓਜ਼ ਤੁਸੀਂ ਦੇਖ ਚੁੱਕੇ ਹੋਵੋਗੇ, india ਨੇ ਉਸ ਜਗ੍ਹਾ ਦੇ ਉੱਪਰ ਅਟੈਕ ਕੀਤਾ ਤੇ ਉਸ ਅਟੈਕ ਤੋਂ ਬਾਅਦ ਉਹ ਜਗ੍ਹਾ ਨੂੰ, ਉਸ ਪਲਾਂਟ ਨੂੰ ਬਹੁਤ ਜ਼ਿਆਦਾ ਭਾਰੀ ਨੁਕਸਾਨ ਪਹੁੰਚਦਾ ਵਾ ਤੇ ਹੁਣ ਉੱਥੋਂ ਨਿਊਕਲੀਅਰ ਗੈਸ ਨਿਕਲਣੀ ਸ਼ੁਰੂ ਹੋ ਚੁੱਕੀ ਆ। ਹੁਣ ਆਪਾਂ ਚੱਲਦੇ ਹਾਂ ਇਸ ਪੂਰੀ ਦੀ ਪੂਰੀ ਕਹਾਣੀ ਵੱਲ ਕਿ ਇਹ ਨਿਊਜ਼ ਕਦੋਂ ਬ੍ਰੇਕ ਹੁੰਦੀ ਆ ਤੇ ਕੀ ਇਹਦੇ ਪਿੱਛੇ ਦੀ ਸਟੋਰੀ ਆ। ਸਭ ਤੋਂ ਪਹਿਲਾਂ ਤੇਰਾਂ ਮਈ ਦੇ ਦਿਨ ਇਸ ਨਿਊਜ਼ ਨੂੰ ਬ੍ਰੇਕ ਕਰਦਾ ਵਾ ਓਪ india ਨਾਮ ਦਾ ਇੱਕ ਪਲੇਟਫਾਰਮ। ਹੁਣ ਓਪ india ਕੀ ਆ? ਜਿਵੇਂ ਕਿ ਹਰ ਦੇਸ਼ ਜਾਂ ਹਰ ਧਰਮ ਦੇ ਵਿੱਚ ਕੱਟੜ, ਜਿਨ੍ਹਾਂ ਨੂੰ ਆਪਾਂ ਰਾਈਟ ਵਿੰਗ ਲੋਕ ਕਹਿ ਦਿੰਦੇ ਆ, ਜਿਹੜੇ ਬਹੁਤ ਕੱਟੜ ਮਾਨਸਿਕਤਾ ਦੇ ਹੁੰਦੇ ਆ, ਦੂਸਰੇ ਧਰਮ, ਦੂਸਰੀ ਜਾਤੀ, ਦੂਸਰੇ ਪ੍ਰਾਂਤ ਦੇ ਲੋਕਾਂ ਨੂੰ ਬਿਲਕੁਲ ਪਸੰਦ ਨਹੀਂ ਕਰਦੇ, ਉਹਨਾਂ ਨੂੰ ਨਫ਼ਰਤ ਕਰਦੇ ਆ। ਉਸੇ ਤਰ੍ਹਾਂ ਹੀ india ਦਾ ਇੱਕ ਬਿਲਕੁਲ ਰਾਈਟ ਵਿੰਗ ਦਾ ਗਰੁੱਪ ਹੈਗਾ, ਉਹਨਾਂ ਨੇ ਆਪਣੀ ਇੱਕ ਵੈਬਸਾਈਟ ਬਣਾਈ ਆ ਜਿਹਦਾ ਨਾਮ ਆ ਓਪ india। ਸਭ ਤੋਂ ਪਹਿਲਾਂ ਨਿਊਜ਼ ਤੇਰਾਂ ਮਈ ਨੂੰ ਓਪ india ਗਰੁੱਪ ਲੀਕ ਕਰਦਾ ਵਾ ਤੇ ਜਿੱਥੇ ਉਹ ਇੱਕ ਅਫੀਸ਼ੀਅਲ ਮੈਮੋਰੈਂਡਮ ਦਿਖਾਉਂਦੇ ਆ pakistan the Ministry of Climate Change and Environmental Coordination ਦਾ, ਤੇ ਉਹ ਜਿਹੜਾ pakistan ਦੀ ਉਸ ਮਿਨਿਸਟਰੀ ਦਾ ਅਫੀਸ਼ੀਅਲ ਮੈਮੋਰੈਂਡਮ ਹੁੰਦਾ, ਉਹਦੇ ਵਿੱਚ ਇਹ ਚੀਜ਼ ਉਹ ਕਲੀਅਰ ਦੱਸਦੇ ਆ ਕਿ ਉਹਨਾਂ ਦਾ ਜਿਹੜਾ pakistan ਦਾ ਸਭ ਤੋਂ ਵੱਡਾ ਨਿਊਕਲੀਅਰ ਪਲਾਂਟ ਹੈਗਾ, ਉਹਦੇ ਵਿੱਚੋਂ ਗੈਸ ਦਾ ਰਿਸਣਾ ਸ਼ੁਰੂ ਹੋ ਚੁੱਕਿਆ। ਇਹ ਖਬਰ ਬਾਹਰ ਆਉਂਦੇ ਪੂਰੇ ਇੰਟਰਨੈਟ ਦੇ ਉੱਪਰ ਵਾਇਰਲ ਹੋ ਜਾਂਦੀ ਆ। ਹੁਣ ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਕਿਰਾਨਾ ਹਿਲਸ, ਜਿੱਥੋਂ ਦੀ ਜਗ੍ਹਾ ਦੀ ਇਹ ਗੱਲਬਾਤ ਹੈਗੀ ਆ, ਉਹ ਜਗ੍ਹਾ ਅਸਲ ਦੇ ਵਿੱਚ ਹੈ ਕੀ ਆ ਤੇ ਉਹ ਕਿੱਥੇ ਮੌਜੂਦ ਆ। ਕਿਰਾਨਾ ਹਿਲਸ ਅਸਲ ਦੇ ਵਿੱਚ pakistan ਦੇ punjab ਦੇ ਵਿੱਚ ਇੱਕ ਡਿਸਟ੍ਰਿਕਟ ਆ ਸਰਗੋਧਾ, ਸਰਗੋਧਾ ਦੇ ਬਿਲਕੁਲ ਨਾਲ ਦਾ ਏਰੀਆ ਪਹਾੜੀ ਏਰੀਆ ਵਾ ਤੇ ਉੱਥੇ ਦੀਆਂ ਜਿਹੜੀਆਂ ਹਿਲਸ ਨੇ ਉਹਨਾਂ ਨੂੰ ਕਿਹਾ ਜਾਂਦਾ ਕਿਰਾਨਾ ਹਿਲਸ। ਤੇ ਇਸ ਤੋਂ ਸਿਰਫ ਅੱਠ ਕਿਲੋਮੀਟਰ ਦੀ ਦੂਰੀ ਦੇ ਉੱਪਰ ਸਥਿਤ ਆ pakistan ਦਾ ਨੂਰ ਖਾਨ ਏਅਰਬੇਸ। pakistan ਦਾ ਸਭ ਤੋਂ ਜ਼ਿਆਦਾ ਵੱਡਾ ਨਿਊਕਲੀਅਰ ਵੈਪਨਸ ਦਾ ਜਿਹੜਾ ਜ਼ਖੀਰਾ ਵਾ, ਉਹ ਇਸੇ ਹੀ ਪਲਾਂਟ ਦੇ ਅੰਦਰ ਮੌਜੂਦ ਆ, ਕਹਿੰਦੇ ਕਿ ਤਕਰੀਬਨ ਦਸ ਕਿਲੋਮੀਟਰ ਥੱਲੇ। ਹੁਣ ਆਪਾਂ ਪੂਰਾ ਦਾ ਪੂਰਾ ਇਹ ਟਾਈਮਲਾਈਨ ਸਮਝਦੇ ਹਾਂ। ਪਹਿਲਗਾਮ ਅਟੈਕ ਦੇ ਬਾਰੇ ਚ ਆਪਾਂ ਸਾਰਿਆਂ ਨੂੰ ਪਤਾ ਵਾ। ਉਹਦੀ ਰਿਟੈਲੀਏਸ਼ਨ ਦੇ ਵਿੱਚ ਸੱਤ ਮਈ ਨੂੰ ਰਾਤ ਨੂੰ ਇੱਕ ਵੱਜ ਕੇ ਪੰਜ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਤੀਹ ਮਿੰਟ ਤੱਕ ਇੰਡੀਅਨ ਏਅਰ ਫੋਰਸ ਰਿਟੈਲੀਏਸ਼ਨ ਦੇ ਲਈ ਅਟੈਕ ਕਰਦੀ ਆ pakistan ਦੇ ਉੱਪਰ, ਜਿਹਦਾ ਨਾਮ ਰੱਖਿਆ ਜਾਂਦਾ ਆਪਰੇਸ਼ਨ ਸਿੰਦੂਰ। ਇਹ ਹੈਗੀ ਆ ਗੱਲ ਸੱਤ ਮਈ ਦੀ ਤੜਕਸਾਰ ਦੀ ਇੱਕ ਵਜੇ ਦੀ। ਹੁਣ ਸੱਤ ਮਈ ਨੂੰ ਸ਼ਾਮ ਹੋ ਜਾਂਦੀ ਆ, ਸ਼ਾਮ ਨੂੰ pakistan ਆਪਣੇ ਡਰੋਨਸ ਦੇ ਨਾਲ india ਦੇ ਉੱਪਰ ਅਟੈਕ ਕਰਦਾ। ਅੱਠ ਮਈ ਦੀ ਸ਼ਾਮ ਨੂੰ ਹੁਣ india ਵਾਪਸ ਰਿਟੈਲੀਏਟ ਕਰਦਾ, ਸਪੈਸ਼ਲੀ ਲਾਹੌਰ ਦੇ ਡਿਫੈਂਸ ਸਿਸਟਮ ਦੇ ਉੱਪਰ, ਤੇ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਕਰ ਦਿੰਦਾ।
ਨੌਂ ਮਈ ਦੀ ਰਾਤ, ਨੌਂ ਮਈ ਦੀ ਰਾਤ ਨੂੰ ਹੁਣ ਇਸ ਵਾਰ ਪਾਕਿਸਤਾਨ ਵਾਲੇ ਡਰੋਨਸ ਦੇ ਨਾਲ ਆਪਣੀਆਂ ਮਿਜ਼ਾਈਲਸ ਨੂੰ ਯੂਜ਼ ਕਰਦੇ ਆ ਛੱਬੀ india ਦੇ ਅਲੱਗ-ਅਲੱਗ ਇਲਾਕਿਆਂ ਦੇ ਉੱਪਰ, ਤੇ ਸਪੈਸ਼ਲੀ ਉਹਨਾਂ ਦੇ ਟਾਰਗੇਟ ਦੇ ਉੱਪਰ ਹੁੰਦੇ ਆ india ਦੇ ਏਅਰ ਬੇਸ, ਜਿਨ੍ਹਾਂ ਦੇ ਵਿੱਚ ਹੈ ਸ਼੍ਰੀਨਗਰ ਵਾਲਾ, ਪਠਾਨਕੋਟ ਵਾਲਾ, ਊਧਮਪੁਰ ਵਾਲਾ ਤੇ ਜੈਸਲਮੇਰ। ਹੁਣ ਜਦੋਂ india ਦੇ ਏਅਰ ਬੇਸਸ ਦੇ ਉੱਪਰ ਹਮਲਾ ਹੁੰਦਾ ਤਾਂ ਉਹ india ਦੇ ਲਈ ਇੱਕ ਬਹੁਤ ਵੱਡੀ ਚੀਜ਼ ਹੋ ਜਾਂਦੀ ਆ। ਏਅਰ ਬੇਸਸ ਦੇ ਉੱਪਰ ਹਮਲਾ ਹੋਣਾ ਮਤਲਬ ਸਿੱਧਾ ਸਿੱਧਾ ਤੁਹਾਡੇ ਡਿਫੈਂਸ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਦੁਸ਼ਮਣ ਵੱਲੋਂ। ਤਾਂ ਇਸ ਤੋਂ ਕੁਝ ਘੰਟਿਆਂ ਤੋਂ ਬਾਅਦ ਹੀ ਦਸ ਮਈ ਨੂੰ, ਹੁਣ ਇੱਥੇ ਆ ਕੇ ਟਾਈਮਲਾਈਨ ਬੜੀਆਂ ਦਿਲਚਸਪ ਹੋਣਗੀਆਂ, ਇਹਨਾਂ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਲੋੜ ਆ। ਨੌਂ ਮਈ ਦੀ ਰਾਤ ਆ, ਮਤਲਬ ਬਾਰਾਂ ਵਜੇ ਤੋਂ ਕੁਝ ਟਾਈਮ ਪਹਿਲਾਂ ਦੀ ਗੱਲ ਆ, ਜਦੋਂ india ਦੇ ਏਅਰ ਬੇਸਸ ਦੇ ਉੱਪਰ ਅਟੈਕ ਹੁੰਦਾ। ਇਸ ਤੋਂ ਕੁਝ ਘੰਟਿਆਂ ਤੋਂ ਬਾਅਦ ਹੀ ਤਰੀਕ ਹੋ ਜਾਂਦੀ ਆ ਦਸ, ਸਵੇਰ ਦੇ ਇੱਕ ਵਜੇ ਤੋਂ ਲੈ ਕੇ ਤਕਰੀਬਨ ਸਾਢੇ ਚਾਰ ਵਜੇ ਤੱਕ ਇੰਡੀਅਨ ਏਅਰ ਫੋਰਸ ਪਾਕਿਸਤਾਨ ਦੇ ਅਲੱਗ-ਅਲੱਗ ਏਅਰ ਬੇਸਸ ਦੇ ਉੱਪਰ ਹਮਲਾ ਕਰਦੀ ਆ। ਹੁਣ ਇੱਕ ਵੱਜ ਕੇ ਚੁਤਾਲੀ ਮਿੰਟ ਦੇ ਉੱਪਰ ਉਸੇ ਦਿਨ ਹੀ ਦਸ ਮਈ ਦੀ ਤੜਕਸਾਰ ਨੂੰ ਜਦੋਂ india ਨੇ ਪਾਕਿਸਤਾਨ ਦੇ ਏਅਰ ਬੇਸਸ ਦੇ ਉੱਪਰ ਹਮਲਾ ਕੀਤਾ, ਬਲੋਚਿਸਤਾਨ ਦੇ ਵਿੱਚ ਇੱਕ ਭੂਚਾਲ ਆਉਂਦਾ ਜਿਹੜਾ ਕਿ ਹੁੰਦਾ ਤਕਰੀਬਨ ਚਾਰ ਰੈਕਟਰ ਸਕੇਲ ਦਾ, ਮਤਲਬ ਕੋਈ ਬਹੁਤ ਜ਼ਿਆਦਾ ਵੱਡੇ ਭੂਚਾਲਾਂ ਦੇ ਵਿੱਚ ਉਹਨੂੰ ਨਹੀਂ ਗਿਣਿਆ ਜਾ ਸਕਦਾ। ਹੁਣ ਇਸ ਭੂਚਾਲ ਦਾ india ਤੇ ਪਾਕਿਸਤਾਨ ਦੇ ਨਾਲ ਕੀ ਲਿੰਕ ਹੈਗਾ, ਉਹ ਮੈਂ ਤੁਹਾਨੂੰ ਅੱਗੇ ਕਹਾਣੀ ਦੇ ਵਿੱਚ ਦੱਸੂਗਾ। ਉਧਰ ਇੱਕ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ india ਦੇ ਲਗਾਤਾਰ ਹਮਲੇ ਜਾਰੀ ਆ ਪਾਕਿਸਤਾਨ ਦੇ ਅਲੱਗ-ਅਲੱਗ ਏਅਰ ਬੇਸਸ ਦੇ ਉੱਪਰ, ਤੇ ਤਕਰੀਬਨ ਢਾਈ ਵਜੇ ਇਸ ਭੂਚਾਲ ਆਉਣ ਤੋਂ ਤਕਰੀਬਨ ਇੱਕ ਘੰਟਾ ਬਾਅਦ ਅਮਰੀਕਾ ਦਾ ਇੱਕ ਜਹਾਜ਼ B three fifty A M S, A M S ਮਤਲਬ aerial map survey, aerial map survey ਮਤਲਬ ਹਵਾ ਦੇ ਵਿੱਚੋਂ ਅਲੱਗ-ਅਲੱਗ ਜਗ੍ਹਾ ਦਾ ਸਰਵੇ ਕਰਨਾ। ਤੇ ਇਹ ਵਾਲਾ ਜਹਾਜ਼ ਕੋਈ ਆਮ ਜਹਾਜ਼ ਨਹੀਂ ਹੈ, ਇਹ ਜਹਾਜ਼ ਸਪੈਸ਼ਲੀ ਡਿਜ਼ਾਈਨ ਕੀਤੇ ਗਏ ਆ ਕਿਸੇ ਵੀ ਜਗ੍ਹਾ ਦੇ ਉੱਪਰ ਜੇ ਕੋਈ ਨਿਊਕਲੀਅਰ ਹਮਲਾ ਹੋ ਚੁੱਕਿਆ ਜਾਂ ਉਸ ਹਮਲੇ ਤੋਂ ਬਾਅਦ ਜਾਂ ਕਿਸੇ ਹੋਰ ਕਾਰਨ ਕਰਕੇ ਉਸ ਨਿਊਕਲੀਅਰ ਰਿਐਕਟਰ ਦੇ ਵਿੱਚੋਂ, ਨਿਊਕਲੀਅਰ ਸਾਈਟ ਤੋਂ ਗੈਸ ਰਿਸਣੀ ਸ਼ੁਰੂ ਹੁੰਦੀ ਆ, ਤਾਂ ਪੂਰੇ ਦੇ ਪੂਰੇ ਡੈਮੇਜ ਦਾ ਅੰਦਾਜ਼ਾ ਲਾਉਣ ਦੇ ਲਈ ਇਹਨਾਂ ਜਹਾਜ਼ਾਂ ਦੀ ਵਰਤੋਂ ਕੀਤੀ ਜਾਂਦੀ ਆ। ਇਹ ਜਹਾਜ਼ ਕੋਈ ਆਮ ਜਹਾਜ਼ ਨਹੀਂ ਹੈਗੇ ਜਿਹੜੇ ਆਮ ਹੀ ਉੱਡਦੇ ਫਿਰਦੇ ਆ, ਸਿਰਫ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਇਹਨਾਂ ਨੂੰ ਉਡਾਇਆ ਜਾਂਦਾ ਵਾ। ਤੇ ਇੱਕ ਇਹੋ ਜਿਹੇ ਸਪੈਸ਼ਲ ਅਮਰੀਕਨ ਜਹਾਜ਼ ਦਾ ਬਿਲਕੁਲ ਉਸ ਟਾਈਮ ਦੇ ਉੱਪਰ ਜਦੋਂ india ਪਾਕਿਸਤਾਨ ਦੇ ਉੱਪਰ ਲਗਾਤਾਰ ਅਟੈਕ ਕਰ ਰਿਹਾ ਸੀ, ਪਾਕਿਸਤਾਨ ਦੀ ਉਸੇ ਸਾਈਟ ਦੇ ਉੱਪਰ ਲਗਾਤਾਰ ਮੰਡਰਾਉਂਦੇ ਰਹਿਣਾ ਜਿਹੜਾ ਕਿ ਉਹਨਾਂ ਦਾ ਆਪਣਾ ਸਭ ਤੋਂ ਵੱਡਾ ਨਿਊਕਲੀਅਰ ਬੇਸ ਹੈਗਾ, ਕਿਰਾਨਾ ਹਿਲਸ, ਸਰਗੋਧਾ ਪੰਜਾਬ ਦੇ ਬਿਲਕੁਲ ਉੱਪਰ ਉੱਡਣਾ। ਤਾਂ ਇੱਥੋਂ ਇਹ ਕਿਆਸਰਾਈਆਂ ਲਾਈਆਂ ਗਈਆਂ ਕਿ ਜਿਹੜਾ india ਨੇ ਰਿਟੈਲੀਏਸ਼ਨ ਦੇ ਵਿੱਚ ਅਟੈਕ ਕੀਤਾ ਵਾ ਉਹਨਾਂ ਦੇ ਏਅਰ ਬੇਸਸ ਦੇ ਉੱਪਰ, ਤਾਂ ਉਹਦੇ ਤੋਂ ਇਸ ਨਿਊਕਲੀਅਰ ਰਿਐਕਟਰ ਨੂੰ, ਇਸ ਨਿਊਕਲੀਅਰ ਸਾਈਟ ਨੂੰ ਜ਼ਰੂਰ ਕੋਈ ਨਾ ਕੋਈ ਡੈਮੇਜ ਪਹੁੰਚਿਆ ਹੋਊਗਾ। ਹੁਣ ਇਸ ਤੋਂ ਇੱਕ ਘੰਟਾ ਅੱਗੇ ਪਹੁੰਚ, ਹੁਣ ਆਪਾਂ ਚੱਲਦੇ ਹਾਂ ਇਸ ਗੱਲ ਤੋਂ ਤਕਰੀਬਨ ਇੱਕ ਘੰਟਾ ਅੱਗੇ। ਇੱਕ ਤਾਂ ਵੈਸੇ ਵੀ ਕਿਸੇ ਇੱਕ ਕੰਟਰੀ ਦੇ ਏਅਰ ਸਪੇਸ ਦੇ ਵਿੱਚ ਕਿਸੇ ਵੀ ਹੋਰ ਦੇਸ਼ ਦੇ ਇਸ ਤਰ੍ਹਾਂ ਦੇ ਖਾਸ ਜਹਾਜ਼ ਦਾ ਆਉਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਕੁਐਸਚਨ ਖੜ੍ਹੇ ਕਰਦਾ। ਪਰ ਇਸ ਤੋਂ ਬਾਅਦ ਗੱਲ ਇਸ ਤੋਂ ਅੱਗੇ ਹੋਰ ਵੀ ਗੁੰਝਲਦਾਰ ਹੁੰਦੀ ਆ ਤੇ ਇੰਟਰਸਟਿੰਗ ਹੁੰਦੀ ਆ। ਜਦੋਂ ਮਿਸਰ ਦਾ ਇੱਕ ਕਾਰਗੋ ਜਹਾਜ਼ E G Y ਉੱਨੀ ਸੋਲਾਂ ਬਿਲਕੁਲ ਉਸੇ ਹੀ ਏਰੀਏ ਦੇ ਉੱਪਰ ਜਿੱਥੇ ਹੁਣ ਤੋਂ ਸਿਰਫ ਇੱਕ ਘੰਟਾ ਪਹਿਲਾਂ ਉਹ ਅਮਰੀਕਨ B ਤਿੰਨ ਸੌ ਪੰਜਾਹ A M S ਉੱਡ ਰਿਹਾ ਸੀ, ਉਸੇ ਏਰੀਏ ਦੇ ਉੱਪਰ ਇਹ ਜਹਾਜ਼ ਆ ਕੇ ਚੱਕਰ ਕੱਟਣ ਲੱਗ ਜਾਂਦਾ ਤੇ ਨਾਲ ਦੀ ਨਾਲ ਹੀ ਇੱਕ ਹੋਰ ਚੀਜ਼ ਕਰਨੀ ਸ਼ੁਰੂ ਕਰਦਾ। ਇਸ ਜਹਾਜ਼ ਦੇ ਅੰਦਰ, ਕਿਉਂਕਿ ਇੱਕ ਕਾਰਗੋ ਜਹਾਜ਼ ਆ, ਤਾਂ ਇਹਦੇ ਅੰਦਰ ਹੁੰਦੀ ਹੈ ਇੱਕ ਖਾਸ ਤਰ੍ਹਾਂ ਦੀ ਗੈਸ ਜਿਹਦਾ ਨਾਮ ਆ ਬੋਰੋਨ। ਇਜਿਪਟ ਤੋਂ ਸਪੈਸ਼ਲੀ ਇਸ ਜਹਾਜ਼ ਨੂੰ pakistan ਬੁਲਾਇਆ ਜਾਂਦਾ ਇਸ ਗੈਸ ਦੇ ਨਾਲ ਭਰ ਕੇ। ਹੁਣ ਬੋਰੋਨ ਕੀ ਚੀਜ਼ ਆ? ਬੋਰੋਨ ਉਹ ਵਾਲੀ ਗੈਸ ਆ, ਜਦੋਂ ਵੀ ਕਿਸੇ ਨਿਊਕਲੀਅਰ ਰਿਐਕਟਰ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੇ ਨਾਲ ਗੈਸ ਰਿਸਣੀ ਸ਼ੁਰੂ ਹੁੰਦੀ ਆ, ਤਾਂ ਸਿਰਫ ਬੋਰੋਨ ਹੀ ਇੱਕ ਇਸ ਤਰ੍ਹਾਂ ਦੀ ਗੈਸ ਹੈਗੀ ਹੈ ਕਿ ਇਸ ਤਰ੍ਹਾਂ ਦਾ ਪਦਾਰਥ ਆ ਜਿਹੜਾ ਉਸ ਰਿਸਾਵ ਨੂੰ ਬਹੁਤ ਹੱਦ ਤੱਕ ਘੱਟ ਕਰ ਸਕਦਾ। ਤੇ ਹੁਣ ਤੁਸੀਂ ਪੁੱਛੋਗੇ ਕਿ ਇਜਿਪਟ ਹੀ ਕਿਉਂ, ਕੋਈ ਯੂਰਪੀਅਨ ਕੰਟਰੀ ਕਿਉਂ ਨਹੀਂ, ਅਮਰੀਕਾ ਕੈਨੇਡਾ ਕਿਉਂ ਨਹੀਂ? ਉਹਦਾ ਕਾਰਨ ਇਹ ਆ ਕਿ ਇਜਿਪਟ ਦੀ ਜਿਹੜੀ ਨਦੀ ਹੈਗੀ ਆ ਨੀਲ, ਦੁਨੀਆ ਦੀ ਸਭ ਤੋਂ ਲੰਬੀ ਨਦੀ ਆ ਉਹ, ਤੇ ਤੇ ਉਸੇ ਨਦੀ ਦੇ ਤੱਟ ਦੇ ਉੱਪਰ ਇਹ ਵਾਲਾ ਕੈਮੀਕਲ ਜਿਹੜਾ ਵਾ ਬੋਰੋਨ, ਉਹ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪਾਇਆ ਜਾਂਦਾ। ਹੁਣ ਨਾਰਮਲ ਦੇ ਵਿੱਚ ਜੇ ਕੋਈ ਕਾਰਗੋ ਜਹਾਜ਼ ਕਿਸੇ ਵੀ ਇੱਕ ਕੰਟਰੀ ਤੋਂ ਦੂਸਰੇ ਕੰਟਰੀ ਜਾ ਰਿਹਾ ਵਾ, ਇੱਕ ਬਿਲਕੁਲ ਸਿੱਧੀ ਰੇਖਾ ਦੇ ਵਿੱਚ ਚੱਲੂਗਾ। ਪਰ ਇੱਥੇ ਹੁਣ ਜੇ ਇਸ ਜਹਾਜ਼ ਦੀ ਫਲਾਈਟ ਨੂੰ ਟਰੈਕ ਕਰੀਏ, ਜਿਹੜੀ ਕਿ ਆਪਾਂ ਕਰ ਸਕਦੇ ਹਾਂ, ਇੱਕ ਵੈਬਸਾਈਟ ਆ ਜਿਹਦਾ ਨਾਮ ਆ ਫਲਾਈਟ ਰਡਾਰ ਚੌਵੀ, ਉਸ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਉਸ ਟਾਈਮ ਹਵਾ ਦੇ ਵਿੱਚ ਉੱਡਦੇ ਕਿਸੇ ਵੀ ਜਹਾਜ਼ ਨੂੰ ਟਰੈਕ ਕਰ ਸਕਦੇ ਹੋ। ਉਸ ਟਾਈਮ ਦੇ ਉੱਪਰ ਉਹ ਕਿਹੜੇ ਦੇਸ਼ ਦੇ ਉੱਪਰੋਂ ਉੱਡ ਰਿਹਾ, ਕਿੰਨੀ ਸਪੀਡ ਦੇ ਉੱਪਰ ਉੱਡ ਰਿਹਾ, ਕਿੰਨੇ ਐਲਟੀਚਿਊਡ ਦੇ ਉੱਪਰ ਉੱਡ ਰਿਹਾ, ਉਹ ਸਭ ਕੁਝ ਤੁਸੀਂ ਦੇਖ ਸਕਦੇ ਹੋ। ਤਾਂ ਜਦੋਂ ਉਸ ਟਾਈਮ ਦੇ ਉੱਪਰ ਇਸ ਇਜਿਪਟ ਦੇ ਕਾਰਗੋ ਜਹਾਜ਼ E G Y ਉੱਨੀ ਸੋਲਾਂ ਨੂੰ ਦੇਖਿਆ ਗਿਆ, ਤਾਂ ਇਹ ਨਾਰਮਲ ਕਾਰਗੋ ਜਹਾਜ਼ਾਂ ਦੀ ਤਰ੍ਹਾਂ ਇੱਕ ਸਿੱਧੀ ਡਾਇਰੈਕਸ਼ਨ ਵਿੱਚ ਨਹੀਂ, ਬਲਕਿ ਬਹੁਤ ਹੀ ਜ਼ਿਗਜ਼ੈਗ ਹੋ ਕੇ ਉੱਡ ਰਿਹਾ ਸੀ ਤੇ ਬਿਲਕੁਲ ਉਸੇ ਏਰੀਏ ਦੇ ਉੱਪਰੋਂ। ਇੱਥੋਂ ਇਹਦਾ ਮਤਲਬ ਇਹ ਕੱਢਿਆ ਗਿਆ ਕਿ ਜਿਹੜਾ ਉੱਥੇ ਨਿਊਕਲੀਅਰ ਗੈਸਾਂ ਦਾ ਰਿਸਾਵ ਹੋਇਆ ਵਾ, ਉਹਨਾਂ ਦੇ ਉੱਪਰ ਇਸ ਕੈਮੀਕਲ ਨੂੰ ਛਿੜਕਣ ਦੇ ਲਈ ਇਸ ਜਹਾਜ਼ ਨੇ ਇਸ ਤਰ੍ਹਾਂ ਦੇ ਨਾਲ ਉੱਥੋਂ ਦੀ ਉਡਾਨ ਭਰੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਸ ਅਰਥਕੁਇਕ ਦੀ, ਉਸ ਭੂਚਾਲ ਦੀ ਕਹਾਣੀ, ਕਿਉਂਕਿ ਉਹ ਸੀਗਾ ਸਿਰਫ ਚਾਰ ਰੈਕਟਰ ਸਕੇਲ ਦਾ ਤੇ ਆਇਆ ਸੀ ਇੱਕ ਵੱਜ ਕੇ ਚੁਤਾਲੀ ਮਿੰਟ ਦੇ ਉੱਪਰ ਸਵੇਰੇ, ਅਮਰੀਕਾ ਦੇ ਜਹਾਜ਼ ਦੇ ਉੱਥੇ ਪਹੁੰਚਣ ਤੋਂ ਤਕਰੀਬਨ ਇੱਕ ਡੇਢ ਘੰਟਾ ਪਹਿਲਾਂ। ਬਹੁਤ ਸਾਰੇ ਲੋਕਾਂ ਦੀ ਕਹਾਣੀ ਇਹ ਆ ਕਿ ਕਿਉਂਕਿ ਇੱਕ ਬਹੁਤ ਹੀ ਮਾਮੂਲੀ ਭੂਚਾਲ ਸੀਗਾ, ਤਾਂ ਅਸਲ ਦੇ ਵਿੱਚ ਕਹਿੰਦੇ ਕੋਈ ਕੁਦਰਤੀ ਭੂਚਾਲ ਨਹੀਂ ਸੀ। ਇਹ ਜਿਹੜੀ ਵੀ ਹਲਚਲ ਹੋਈ ਆ ਉਸ ਟਾਈਮ ਦੇ ਉੱਪਰ ਬਲੋਚਿਸਤਾਨ ਦੇ ਉਸ ਏਰੀਏ ਦੇ ਵਿੱਚ, ਉਹਦਾ ਕਾਰਨ ਇਹ ਸੀ ਕਿ ਜਿਹੜਾ ਉਹਨਾਂ ਦੇ ਉੱਥੇ ਨਿਊਕਲੀਅਰ ਰਿਐਕਟਰ ਲੱਗੇ ਹੋਏ ਆ, ਉਹਨਾਂ ਦੇ ਉੱਪਰ ਜਿਹੜਾ ਹਮਲਾ ਹੁੰਦਾ ਵਾ, ਕਿਉਂਕਿ ਉਹ ਨਿਊਕਲੀਅਰ ਰਿਐਕਟਰ ਧਰਤੀ ਤੋਂ ਪਤਾ ਹੀ ਨਹੀਂ ਕਿੰਨੇ ਕਿਲੋਮੀਟਰ ਥੱਲੇ ਨੇ, ਤਾਂ ਜਦੋਂ ਉਹਨਾਂ ਦੇ ਵਿੱਚ ਹਲਚਲ ਹੁੰਦੀ ਆ ਤਾਂ ਉਹਦੇ ਨਾਲ ਇਹ ਹਲਕਾ ਭੂਚਾਲ ਆਇਆ ਵਾ। ਹੁਣ ਇਹ ਹੈਗੀ ਆ ਕਹਾਣੀ ਜਿਹਨੂੰ ਚਲਾ ਰਹੇ ਆ ਇਸ ਟਾਈਮ ਦੇ ਉੱਪਰ ਸਾਰੇ ਦੇ ਸਾਰੇ ਨਿਊਜ਼ ਚੈਨਲਸ। ਪਰ ਹੁਣ ਇੱਥੇ ਇੱਕ ਹੋਰ ਕਹਾਣੀ ਆ ਇਹ ਉਹਨਾਂ ਲੋਕਾਂ ਦਾ ਮੂਡ ਕੁਝ ਹੱਦ ਤੱਕ ਖਰਾਬ ਕਰੂਗੀ ਜਿਹੜੇ ਇਸ ਚੀਜ਼ ਦੇ ਉੱਪਰ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਆ ਕਿ pakistan ਦੇ ਉੱਪਰ india ਨੇ ਅਟੈਕ ਕੀਤਾ ਤੇ ਉਹਨਾਂ ਦਾ ਇੱਕ ਨਿਊਕਲੀਅਰ ਰਿਐਕਟਰ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਗਿਆ, ਨਿਊਕਲੀਅਰ ਗੈਸ ਰਿਸਣੀ ਸ਼ੁਰੂ ਹੋ ਗਈ। ਈਵਨ ਕਈ ਚੈਨਲਸ ਨੇ ਇਹ ਵੀ ਦਿਖਾਇਆ ਕਿ ਅਮਰੀਕਾ ਦੀਆਂ ਬਹੁਤ ਸਾਰੀਆਂ ਟੀਮਾਂ ਉੱਥੇ ਪਹੁੰਚ ਚੁੱਕੀਆਂ ਨੇ ਤੇ ਇਸ ਨਿਊਕਲੀਅਰ ਗੈਸ ਦੇ ਰਸਾਵ ਨੂੰ ਘੱਟ ਕਰਨ ਦੇ ਲਈ ਬਹੁਤ ਸਾਰੇ ਯਤਨ ਕੀਤੇ ਜਾ ਰਹੇ ਆ। ਬਹੁਤ ਸਾਰੇ ਚੈਨਲ ਇਹ ਬੋਲ ਰਹੇ ਆ ਕਿ ਪਿੰਡਾਂ ਦੇ ਪਿੰਡ pakistan ਦੇ ਵਿੱਚ ਖਾਲੀ ਕਰਵਾਏ ਜਾ ਰਹੇ ਆ। ਵੀਡੀਓ ਦੇ ਬਿਲਕੁਲ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਓਪ india ਵੈਬਸਾਈਟ ਬਾਰੇ ਦੱਸਿਆ ਸੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਗੱਲ ਨੂੰ ਲੀਕ ਕੀਤਾ। ਹੁਣ ਮੈਂ ਤੁਹਾਨੂੰ ਚੱਲਦਾ ਉਸ ਤੋਂ ਬਿਲਕੁਲ ਦੂਸਰੇ ਐਂਡ ਦੀ ਇੱਕ ਹੋਰ ਵੈਬਸਾਈਟ ਦੀ। ਉਸ ਵੈਬਸਾਈਟ ਦਾ ਨਾਮ ਆ ਆਲਟ ਨਿਊਜ਼। ਓਪ india ਤੇ ਅਲਟ ਨਿਊਜ਼ ਇੱਕ ਤਰ੍ਹਾਂ ਦੇ ਨਾਲ ਦਿਨ ਤੇ ਰਾਤ ਨੇ। ਹੁਣ ਆਲਟ ਨਿਊਜ਼ ਵਾਲੇ ਕੀ ਕਰਦੇ ਆ? ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਮਤਲਬ ਇਹ ਆਪਣਾ ਕੋਈ ਵੀ ਪ੍ਰੋਫਿਟ ਨਹੀਂ ਲੈਂਦੇ, ਤੇ ਇਹਦੇ ਓਨਰ ਨੇ ਪ੍ਰਤੀਕ ਸਿਨਹਾ ਤੇ ਮੁਹੰਮਦ ਜ਼ੁਬੇਰ। ਸ਼ਾਇਦ ਤੁਸੀਂ ਇਹਨਾਂ ਦੇ ਵਿੱਚੋਂ ਸਪੈਸ਼ਲੀ ਮੁਹੰਮਦ ਜ਼ੁਬੇਰ ਦਾ ਨਾਮ ਕਿਤੇ ਨਾ ਕਿਤੇ ਸੁਣਿਆ ਹੋਊਗਾ। ਹੁਣ ਇਹਨਾਂ ਦਾ ਕੰਮ ਇਹ ਆ ਕਿ ਜੋ ਵੀ ਝੂਠ ਰਾਈਟ ਵਿੰਗ ਵਾਲੇ ਕਿਤੇ ਵੀ ਫੈਲਾਉਂਦੇ ਆ, ਝੂਠੀਆਂ ਨਿਊਜ਼, ਫੇਕ ਨਿਊਜ਼, WhatsApp ਦੇ ਉੱਪਰ ਮੈਸੇਜਸ, ਫਲਾਣੀ ਥਾਂ ਦੰਗੇ ਹੋ ਗਏ, ਫਲਾਣੀ ਥਾਂ ਮੁਸਲਮਾਨਾਂ ਨੇ ਆਹ ਕਰਤਾ, ਇਸ ਇਸ ਤਰ੍ਹਾਂ ਦੀਆਂ ਨਿਊਜ਼, ਤਾਂ ਉਹਦੇ ਪੂਰੇ ਦੇ ਪੂਰੇ ਫੈਕਟ ਨੂੰ ਇਹ ਚੈੱਕ ਕਰਦੇ ਆ। ਜਿਹੜੇ ਵੀਡੀਓ ਸਰਕੂਲੇਟ ਕੀਤੇ ਜਾਂਦੇ ਆ ਇਹ ਸ਼ੋਅ ਕਰਕੇ ਕਿ ਫਲਾਣੀ ਜਗ੍ਹਾ ਦਾ ਵੀਡੀਓ ਆ, ਆਲਟ ਨਿਊਜ਼ ਵਾਲੇ ਉਹਨਾਂ ਵੀਡੀਓਜ਼ ਨੂੰ ਚੈੱਕ ਕਰਦੇ ਆ ਤੇ ਦੇਖਦੇ ਆ ਕਿ ਇੰਟਰਨੈਟ ਦੇ ਉੱਪਰ, YouTube ਦੇ ਉੱਪਰ ਸਭ ਤੋਂ ਪਹਿਲੀ ਵਾਰੀ ਇਹ ਵੀਡੀਓ ਅਸਲ ਦੇ ਵਿੱਚ ਕਦੋਂ ਆਇਆ ਸੀ। ਤਾਂ ਇੱਥੇ ਵੀ ਆਲਟ ਨਿਊਜ਼ ਵਾਲੇ ਫਿਰ ਹਰਕਤ ਚ ਆਉਂਦੇ ਆ ਤੇ ਉਸੇ ਹੀ ਅਫੀਸ਼ੀਅਲ ਮੈਮੋਰੈਂਡਮ ਨੂੰ, ਜਿਹਨੂੰ ਕਿ ਓਪ india ਵਾਲਿਆਂ ਨੇ pakistan ਦੇ ਅਫੀਸ਼ੀਅਲ ਗਵਰਨਮੈਂਟ ਮੈਮੋਰੈਂਡਮ ਦੀ ਤਰ੍ਹਾਂ ਨਾਲ ਪੇਸ਼ ਕੀਤਾ। ਹੁਣ ਜਦੋਂ ਇਹ ਉਹਦੀ ਜਾਂਚ ਪੜਤਾਲ ਕਰਦੇ ਆ ਤਾਂ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਬਹੁਤ ਜ਼ਿਆਦਾ ਜਾਂਚ ਪੜਤਾਲ ਕਰਨ ਦੀ ਲੋੜ ਪਈ ਹੋਊਗੀ, ਕਿਉਂਕਿ ਸਭ ਤੋਂ ਪਹਿਲੀ ਚੀਜ਼ ਆ ਕਿਸੇ ਵੀ ਦੇਸ਼ ਦੀ ਸਰਕਾਰ ਦਾ, ਭਾਵੇਂ ਉਹਦੀ ਹਾਲਤ ਇਸ ਟਾਈਮ ਮਤਲਬ pakistan ਵਾਲੀ ਹੀ ਕਿਉਂ ਨਾ ਹੋਵੇ, ਜਦੋਂ ਕੋਈ ਵੀ ਸਰਕਾਰੀ ਦਸਤਾਵੇਜ਼ ਪੇਸ਼ ਕੀਤਾ ਜਾਂਦਾ ਉਹ ਬਹੁਤ ਹੀ ਧਿਆਨ ਦੇ ਨਾਲ ਪੇਸ਼ ਕੀਤਾ ਜਾਂਦਾ। ਸਪੈਲਿੰਗ ਮਿਸਟੇਕ ਤਾਂ ਬਿਲਕੁਲ ਬਚਕਾਨਾ ਚੀਜ਼ ਹੋ ਗਈ, ਉਹਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਇਹ ਜਿਹੜਾ ਡਾਕੂਮੈਂਟ ਓਪ india ਵਾਲਿਆਂ ਨੇ pakistan ਦੀ ਗਵਰਨਮੈਂਟ ਦੁਆਰਾ ਪੇਸ਼ ਕੀਤਾ ਹੋਇਆ ਦਿਖਾਇਆ ਗਿਆ, ਉਹਦੇ ਵਿੱਚ ਇੰਨੀਆਂ ਕੁ ਜ਼ਿਆਦਾ ਸਪੈਲਿੰਗ ਮਿਸਟੇਕ ਹੁੰਦੀਆਂ ਤਾਂ ਉੱਥੋਂ ਇਹ ਲੱਗਦਾ ਕਿ ਜਿਹਨੇ ਵੀ ਇਸ ਚੀਜ਼ ਨੂੰ ਲਿਖਿਆ ਹੋਊ ਸ਼ਾਇਦ ਉਹਨੂੰ ਇੰਗਲਿਸ਼ ਥੋੜ੍ਹੀ ਬਹੁਤ ਵੀ ਨਹੀਂ ਆਉਂਦੀ। ਈਵਨ ਬਿਲਕੁਲ ਬੇਸਿਕ ਜਿਹੜੇ ਸਪੈਲਿੰਗਸ ਨੇ, ਬਿਲਕੁਲ ਬੇਸਿਕ ਅੱਖਰ ਹੁੰਦੇ ਆ, ਉਹਨਾਂ ਦੀ ਸਪੈਲਿੰਗ ਵੀ ਗਲਤ ਹੁੰਦੇ ਆ। ਉਸ ਤੋਂ ਵੱਡੀ ਗੱਲ, ਓਪ india ਵਾਲਿਆਂ ਨੇ pakistan ਦੀ ਇੱਕ ਏਜੰਸੀ ਦਾ ਇਹਦੇ ਵਿੱਚ ਜ਼ਿਕਰ ਕੀਤਾ, ਜਿਹੜੀ ਕਿ ਇਸ ਡਾਕੂਮੈਂਟ ਦੇ ਵਿੱਚ ਜਿਹਦਾ ਨਾਮ ਲਿਖਿਆ ਗਿਆ ਸੀ, ਉਹਦਾ ਨਾਮ ਆ ਨੈਸ਼ਨਲ ਰੇਡੀਓਲੋਜੀਕਲ ਸੇਫਟੀ ਡਿਵੀਜ਼ਨ। ਹੁਣ ਇੱਥੇ ਇੱਕ ਪ੍ਰੋਬਲਮ ਆ, ਇਸ ਨਾਮ ਦੀ ਕੋਈ ਵੀ ਏਜੰਸੀ pakistan ਦੇ ਵਿੱਚ ਹੈ ਹੀ ਨਹੀਂ। ਅਸਲ ਦੇ ਵਿੱਚ ਜਿਹੜੀ pakistan ਦੀ ਇੱਕ ਏਜੰਸੀ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰਦੀ ਆ, ਉਹਦਾ ਨਾਮ ਹੈ Pakistan Nuclear Regulatory Authority, P N R A। ਹੁਣ ਇਹ ਕਹਾਣੀ ਦੇ ਬਿਲਕੁਲ ਦੋ ਵੱਖਰੇ ਵੱਖਰੇ ਪੱਖ ਨੇ, ਮੈਂ ਤੁਹਾਡੇ ਸਾਹਮਣੇ ਦੋਨੇ ਦੇ ਦੋਨੇ ਪੱਖ ਰੱਖਤੇ।
ਇੱਕ ਪਾਸੇ ਦੀ ਕਹਾਣੀ ਇਹ ਹੈਗੀ ਆ ਕਿ india ਨੇ ਅਟੈਕ ਕੀਤਾ ਏਅਰ ਬੇਸਸ ਦੇ ਉੱਪਰ, ਉਹ ਤਾਂ india ਨੇ ਕੀਤਾ, ਉਹ ਤਾਂ india ਦੀ ਗਵਰਨਮੈਂਟ ਨੇ ਖੁਦ ਇਸ ਚੀਜ਼ ਨੂੰ ਸਵੀਕਾਰ ਕੀਤਾ। ਹੁਣ ਜੇ ਤੁਸੀਂ ਇੱਕ ਪਾਸੇ ਦੀ ਗੱਲ ਮੰਨਦੇ ਹੋ ਤਾਂ ਵੀ ਤੁਹਾਡੇ ਕੋਲੇ ਬਹੁਤ ਸਾਰੇ ਤਰਕ ਹੈਗੇ ਆ। ਤਕਰੀਬਨ ਇੱਕ ਵੱਜ ਕੇ ਚੁਤਾਲੀ ਮਿੰਟ ਦੇ ਉੱਪਰ ਇੱਕ ਭੁਚਾਲ ਦਾ ਆ ਜਾਣਾ, ਉਸ ਤੋਂ ਬਾਅਦ ਇੱਕ ਸਪੈਸ਼ਲ ਤਰ੍ਹਾਂ ਦੇ ਅਮਰੀਕਨ ਜਹਾਜ਼ ਦਾ ਉਸੇ ਏਰੀਏ ਦੇ ਉੱਪਰ ਪਹਿਲਾਂ ਚੱਕਰ ਕੱਢਣਾ, ਜਿਹਦਾ ਕੰਮ ਸੀਗਾ ਕਿ ਇਹ ਦੇਖਣਾ ਕਿ ਉੱਥੇ ਡੈਮੇਜ ਕਿੰਨਾ ਹੋਇਆ, ਤੇ ਉਹਦੇ ਤੋਂ ਬਿਲਕੁਲ ਇੱਕ ਘੰਟਾ ਬਾਅਦ ਇੱਕ ਇਜਿਪਟ ਦਾ ਕਾਰਗੋ ਜਹਾਜ਼ ਇੱਕ ਇਸ ਤਰ੍ਹਾਂ ਦੇ ਕੈਮੀਕਲ ਨੂੰ ਲੈ ਕੇ ਆਉਂਦਾ ਜਿਹੜਾ ਨਿਊਕਲੀਅਰ ਰਿਐਕਟਰ ਦੇ ਵਿੱਚੋਂ ਰਿਸਦੀ ਹੋਈ ਗੈਸ ਨੂੰ ਠੀਕ ਕਰ ਸਕੇ, ਤੇ ਉਹ ਬਿਲਕੁਲ ਜ਼ਿਗਜ਼ੈਗ ਪਾਥ ਦੇ ਵਿੱਚ ਉੱਥੇ ਚੱਲਦਾ ਵਾ। ਪਰ ਦੂਸਰੇ ਪਾਸੇ ਦੀ ਕਹਾਣੀ ਹੈਗੀ ਆ ਆਲਟ india ਵਾਲਿਆਂ ਦੀ, ਜਿਨ੍ਹਾਂ ਨੇ ਇਸ ਜਿਹੜਾ ਦਸਤਾਵੇਜ਼ ਸੀਗਾ ਮੇਨ, ਜਿੱਥੋਂ ਇਹ ਸਾਰੀ ਦੀ ਸਾਰੀ ਕਹਾਣੀ ਸ਼ੁਰੂ ਹੁੰਦੀ ਆ, ਉਸ ਦਸਤਾਵੇਜ਼ ਨੂੰ ਹੀ ਬਿਲਕੁਲ ਫੇਕ ਕਰਾਰ ਦਿੱਤਾ। ਪਰ ਫਿਲਹਾਲ ਪਿਛਲੇ ਚੌਵੀ ਘੰਟਿਆਂ ਤੋਂ ਪੂਰੇ ਦੇ ਪੂਰੇ ਨਿਊਜ਼ ਮੀਡੀਆ ਦੇ ਉੱਪਰ, ਹਰ ਨਿਊਜ਼ ਚੈਨਲ ਦੇ ਉੱਪਰ ਇਹੀ ਇੱਕ ਸਭ ਤੋਂ ਵੱਡੀ ਨਿਊਜ਼ ਚੱਲ ਰਹੀ ਆ, pakistan ਦੇ ਵਿੱਚ ਨਿਊਕਲੀਅਰ ਰਿਐਕਟਰ ਦੇ ਵਿੱਚੋਂ ਗੈਸਾਂ ਦੇ ਲੀਕ ਹੋਣ ਦੀ। ਹੁਣ ਇਹ ਤੁਹਾਡੇ ਉੱਪਰ ਆ ਕਿ ਤੁਸੀਂ ਦੋਨਾਂ ਦੇ ਵਿੱਚੋਂ ਕਿਹੜੀ ਗੱਲ ਨੂੰ ਜ਼ਿਆਦਾ ਸੱਚੀ ਮੰਨਦੇ ਹੋ, ਤੁਹਾਨੂੰ ਕਿੱਧਰਲੇ ਪਾਸੇ ਦਾ ਪਲੜਾ ਜ਼ਿਆਦਾ ਭਾਰੀ ਲੱਗਦਾ। ਤਾਂ ਇਹ ਸੀਗੀ ਜੀ ਪੂਰੀ ਦੀ ਪੂਰੀ ਕਹਾਣੀ pakistan ਦੇ ਵਿੱਚ ਨਿਊਕਲੀਅਰ ਗੈਸਾਂ ਦੇ ਰਿਸਣ ਦੀ, ਤੇ ਇਹ ਕਹਾਣੀ ਇੱਥੇ ਖਤਮ ਹੁੰਦੀ ਆ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।